ਹਾਂਜੀ, ਆਹ ਵੀਡੀਓ ਹੈਗੀ ਆ ਪਿੰਡ ਮੰਡਵਾਲਾ ਤੇ ਆਪਣੇ ਪਿੰਡ ਮੰਡਵਾਲੇ ਦੇ ਵਿੱਚ ਹੋਇਆ ਸੀ, 2 ਮਹੀਨੇ ਹੋ ਚੱਲੇ ਆ, ਹੋਇਆ ਸੀਗਾ ਐਕਸੀਡੈਂਟ ਮੁੰਡੇ ਦਾ। ਤੇ ਮੁੰਡੇ ਦਾ ਐਕਸੀਡੈਂਟ ਹੋਇਆ ਸੀ ਆਪਣੀ ਧੂਰਕੋਟ ਵਾਲੇ ਰਾਹ 'ਤੇ, ਤੇ ਬੱਚੇ ਦੀ ਹਾਲਤ ਬਹੁਤ ਖਰਾਬ ਆ ਤੇ ਸਾਰਿਆਂ ਨੇ ਬੱਚੇ ਦੀ ਮਦਦ ਕਰਨੀ ਆ। ਤੇ ਵੀਡੀਓ ਵੇਖੋ, ਪੂਰਾ ਬੱਚੇ ਦਾ ਘਰ ਆ ਤੇ ਸਾਰਿਆਂ ਨੇ ਵੇਖਿਓ ਵੀਡੀਓ ਨੂੰ। ਆ ਬੱਚੇ ਦਾ ਘਰ ਆ ਤੇ ਆਪਣੇ ਆਪ ਸਾਰਾ ਘਰ ਦੇਖੋ ਤੁਸੀਂ ਸਾਰਿਆਂ ਨੇ। ਤੇ ਬੱਚੇ ਦੀ ਬਹੁਤ ਜ਼ਿਆਦਾ ਜ਼ਰੂਰੀ ਹੈਲਪ ਚਾਹੀਦੀ ਬੱਚੇ ਨੂੰ। ਬੱਚੇ ਦਾ ਨਾਂ ਹੈਗਾ ਅਰਸ਼। ਆਹ ਦੇਖੋ, ਜਿਹੜੀ ਇਹ ਫੋਟੋ ਦਿਖਾਈ ਤੇ ਮੈਂ ਪਹਿਲਾਂ, ਇਹ ਬੱਚੇ ਦੀ ਪਹਿਲਾਂ ਦੀ ਫੋਟੋ ਤੇ ਐਕਸੀਡੈਂਟ ਵਾਲੀ ਤੋਂ ਬਾਅਦ ਫੋਟੋ ਵੇਖੋ ਤੁਸੀਂ ਸਾਰਿਆਂ ਨੇ। ਤੇ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਆ ਤੇ ਜਿਹੜਾ ਸਰੀਰ ਜਮਾਂ ਹੀ ਉਹਦਾ ਵਿਚਾਰੇ ਦਾ ਸੁੱਕ ਚੁੱਕਿਆ। ਤੇ ਸਾਰਿਆਂ ਨੇ ਬੱਚਿਆਂ ਦੀ ਇਹ ਵੱਡੀ ਅਰਦਾਸ ਕਰੋ ਕਿ ਮੇਰੀ ਪੂਰੀ ਅਰਦਾਸ ਆ ਬੱਚੇ ਦੀ ਰੱਬ ਦੀ ਕਿਰਪਾ ਨਾਲ ਹੋ ਜੇ ਠੀਕ। ਤੇ ਵੇਖੋ ਕਿਵੇਂ ਕੰਬੀ ਜਾਂਦਾ ਵਿਚਾਰਾ। ਤੇ ਸਾਡੇ ਨਾਲ ਵਧੀਆ ਖੇਡਦਾ ਸੀ, ਵਧੀਆ ਹੁੰਦਾ ਸੀਗਾ ਤੇ ਮੇਰੇ ਨਾਲ ਹੀ ਹੁੰਦਾ ਸੀ, ਮੇਰੇ ਨਾਲ ਹੀ ਪੜ੍ਹਦਾ ਹੁੰਦਾ ਸੀਗਾ। ਤੇ ਇਹ ਇੱਕ ਦਿਨ ਜਾਂਦਾ ਪਿਆ ਸੀ ਛੱਡਣ ਧੂੜਕੋਟ ਵਾਲੇ ਰਾਹ 'ਤੇ, ਉੱਥੋਂ ਹੋਇਆ ਸੀ ਐਕਸੀਡੈਂਟ। ਬਹੁਤ ਘਟਨਾ ਵਾਪਰੀ ਆ ਬੱਚੇ ਨਾਲ। ਤੇ ਆਹ ਬੱਚੇ ਦਾ ਫਾਦਰ, ਤੇ ਤੁਸੀਂ ਵੇਖੋ ਬੱਚੇ ਦੀ ਬਹੁਤ ਜ਼ਿਆਦਾ ਬੁਰੀ ਹਾਲਤ ਆ। ਤੇ ਸਾਰਿਆਂ ਨੇ ਕਰੋ ਇਹਦੀ ਮਦਦ ਪਿੰਡ ਮੰਡ ਵਾਲੇ ਆ ਕੇ, ਅਤੇ ਉਸ ਦੇ ਮਾਂ ਪਿਓ ਨੂੰ ਆ ਕੇ ਹੌਸਲਾ ਦਿਓ ਸਾਰਿਆਂ ਨੇ। ਤੇ ਜਿੱਥੇ ਜਿੱਥੇ ਮੇਰੀ ਵੀਡੀਓ ਪਹੁੰਚੀ ਆ, ਉਹਨਾਂ ਨੂੰ ਕਹਾਂ ਬੇਨਤੀ ਆ ਕਿ ਬੱਚੇ ਦੀ ਹੈਲਪ ਕਰੋ। ਤੇ ਆਹ ਬੱਚੇ ਦੀ ਦਾਦੀ ਆ ਤੇ ਇਹਨਾਂ ਦੇ ਪੈਰ 'ਤੇ ਚੜ੍ਹਿਆ ਸੀਗਾ ਸੱਪ। ਤੇ ਆਹ ਤੁਸੀਂ ਵੇਖ ਲਓ ਸਕਰੀਨ ਦੇ ਉੱਤੇ, ਇਹਨਾਂ ਦੀ ਲੱਤ ਵੀ ਇਹਨਾਂ ਨੂੰ ਸਾਲ ਹੋ ਚੱਲਿਆ ਤੇ ਇਹਨਾਂ ਦਾ ਸਾਰਾ ਸਾਲ ਇਹ ਇਹਨਾਂ ਨੂੰ ਲੈ ਕੇ ਫਿਰੇ ਰਹੇ ਉਹਨਾਂ ਦੇ ਫਾਦਰ ਬੱਚੇ ਦੇ। ਹੁਣ ਉਹਨਾਂ ਨੂੰ ਲੈ ਕੇ ਫਿਰੇ ਸਾਰੇ ਨੇ ਇਹਨਾਂ ਨੇ ਪੈਸੇ ਫੜ ਫੜ ਲਾਤੇ ਇਹਨਾਂ ਨੇ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਬੱਚੇ ਦੀ ਮਦਦ ਕਰੋ ਤੇ ਬੱਚੇ ਉਹਨਾਂ ਦੇ ਪੈਸਿਆਂ ਦੀ ਮਦਦ ਕਰੋ। ਤੇ ਜਿਹੜੇ ਡਾਕਟਰ ਸੀਗੇ ਉਹਨਾਂ ਨੇ ਵੀ ਜਵਾਬ ਦਿੱਤਾ। ਤੇ ਵੇਖੋ ਕਿਵੇਂ ਅੱਖਾਂ 'ਚ ਹੰਝੂ ਹੁੰਦੇ ਆ ਉਹਨਾਂ ਦੀ ਦਾਦੀ ਦੇ। ਸਾਰਿਆਂ ਨੇ ਵੇਖੋ, ਜਿੱਥੇ ਜਿੱਥੇ ਵੀਡੀਓ ਪਹੁੰਚੀ ਆ, ਉਹਨਾਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ, ਜਾਂ ਕਿ ਜਿਹੜੇ ਹੈਲਪਮੰਦ ਲੋਕ ਆ, ਜਿਹੜੇ ਬੰਦੇ ਹੈਲਪ ਕਰਦੇ ਆ, ਉਹ ਜਵਾਕ ਦੀ, ਬੱਚੇ ਦੀ ਹੈਲਪ ਕਰ ਦੇਣ। ਬਹੁਤ ਹੀ ਜ਼ਿਆਦਾ ਜ਼ਰੂਰਤ ਆ ਹੈਲਪ ਦੀ, ਕਿਉਂਕਿ ਜਿਨ੍ਹਾਂ ਦੇ ਉਹਨਾਂ ਦੇ ਬੱਚੇ ਦੇ ਮਾਂ ਪਿਓ ਆ ਤੇ ਉਹਨਾਂ ਨੇ ਬਹੁਤ ਜ਼ਿਆਦਾ ਸਾਰਾ ਪੈਸਾ ਲਾਤਾ। ਬੱਚੇ ਦੇ ਮਦਰ ਆ, ਉਹਨਾਂ ਦੇ ਮੰਮਾ। ਤੇ ਵੇਖੋ ਤੁਸੀਂ ਸਾਰਿਆਂ ਨੇ, ਇਹਨਾਂ ਨੇ ਵੀ ਬਹੁਤ ਜ਼ਿਆਦਾ ਰੋਏ ਆ ਤੇ ਇਹ ਵੀ ਅਰਦਾਸ ਕਰਦੇ ਆ ਰੱਬ ਅੱਗੇ ਕਿ ਉਹਨਾਂ ਦਾ ਬੱਚਾ ਹੋ ਜੇ ਠੀਕ। ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਬੱਚੇ ਦੀ ਜ਼ਰੂਰ ਜ਼ਰੂਰ ਮਦਦ ਕਰਨੀ ਹੈ, ਜ਼ਰੂਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਸਾਰਿਆਂ ਨੂੰ ਪਤਾ ਲੱਗ ਜੇ ਕਿ ਬੱਚਾ ਬਹੁਤ ਜ਼ਿਆਦਾ ਬਿਮਾਰ ਆ। ਇਹਨਾਂ ਦਾ ਐਕਸੀਡੈਂਟ ਹੋ ਚੱਲਿਆ ਸੀ ਇੱਥੇ ਆਪਣੇ 2 ਮਹੀਨੇ ਹੋ ਗਏ, 2 ਮਹੀਨੇ ਬੱਚੇ ਨੂੰ ਹੋ ਗਏ। ਡਾਕਟਰ ਨੇ ਵੀ ਦੇ ਦਿੱਤਾ ਸੀ ਜਵਾਬ ਆਪਣੇ ਫਰੀਦਕੋਟ ਹਸਪੀਟਲ, ਇਹ ਉੱਥੋਂ ਵੀ ਇਹਨਾਂ ਨੇ ਦਿੱਤਾ ਸੀ ਆ ਜਵਾਬ। ਅਤੇ ਫਿਰ ਇਹ ਘਰੇ ਲਿਆਏ, ਘਰੇ ਤਾਂ ਲਿਆਏ ਕਿਉਂਕਿ ਇਹਨਾਂ ਕੋਲ ਪੈਸੇ ਇਹਨਾਂ ਨੇ ਸਾਰੇ ਲਾ ਦਿੱਤੇ ਆ ਅਤੇ ਹੁਣ ਸਾਰਿਆਂ ਨੂੰ ਫੜ ਕੇ ਇਹਨਾਂ ਨੇ ਪੈਸੇ ਲਾਤੇ ਆ। ਅਤੇ ਹੁਣ ਵਿਚਾਰਿਆਂ ਦੀ ਮਦਦ ਕਰੋ ਸਾਰਿਆਂ ਨੇ, ਪੈਸਾ ਦਿਓ ਅਤੇ ਵਧੀਆ ਇਹਨਾਂ ਦੀ ਮਦਦ ਕਰਨੀ ਆ ਕਿ ਇਹਨਾਂ ਦਾ ਚੱਲ ਇਹਨਾਂ ਦੇ ਘਰੇ ਆ ਕੇ ਹੌਸਲਾ ਦਿਓ ਸਾਰਿਆਂ ਨੇ। ਜਿੱਥੇ ਜਿੱਥੇ ਮੇਰੀ ਵੀਡੀਓ ਪਹੁੰਚੀ ਆ, ਪਲੀਜ਼ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਬੱਚੇ ਦੀ ਅਰਦਾਸ ਕਰੋ ਕਿ ਜਲਦੀ ਜਲਦੀ ਠੀਕ ਹੋ ਜੇ। ਅਤੇ ਅੱਗੇ ਵੇਖੋ ਤੁਸੀਂ, ਅਤੇ ਆਹ ਇਹਨਾਂ ਦੇ ਫਾਦਰ ਸਾਹਿਬ, ਅਤੇ ਇਹ ਵੀ ਵਿਚਾਰੇ ਬਹੁਤ ਟੈਨਸ਼ਨ 'ਚ ਆ ਅਤੇ ਟੈਨਸ਼ਨ ਬਹੁਤ ਆ ਇਹਨਾਂ ਦੇ ਸਾਰੇ ਸਾਰੇ ਪਰਿਵਾਰ ਨੂੰ। ਅਤੇ ਇਹਨਾਂ ਨੇ ਸਾਰੇ ਪੈਸੇ ਲਾ ਦਿੱਤੇ ਆ ਜਿੰਨੇ ਪੈਸੇ ਕੋਲ ਸੀ ਇਹਨਾਂ ਕੋਲ, ਫੜ ਫੜ ਕੇ ਸਾਰਿਆਂ ਤੋਂ ਫੜ ਕੇ ਉਧਾਰੇ ਸਾਰੇ ਲਾ ਦਿੱਤੇ ਇਹਨਾਂ ਕੋਲੇ। ਅਤੇ ਹੁਣ ਇਹਨਾਂ ਜਿਹੜੀ ਦਾਦੀ ਸੀ, ਇਹ ਬੱਚੇ ਦੀ ਦਾਦੀ, ਉਹਨਾਂ ਦੇ ਪੈਰ 'ਤੇ ਲੱਤ ਸੱਪ ਸਾਡੇ ਲੜਿਆ ਸੀਗਾ ਅਤੇ ਫਿਰ ਸਾਲ ਉਹਨਾਂ ਨੂੰ ਲੈ ਕੇ ਫਿਰ ਇਹ ਫਿਰ ਹੁਣ ਆਪਣੇ ਬੱਚੇ ਨੂੰ। ਅਤੇ ਹੁਣ ਬੱਚੇ ਦਾ ਵੀ ਹੁਣ ਜਿਹੜਾ ਸਰੀਰ ਆ ਉਹ ਬਹੁਤ ਜ਼ਿਆਦਾ ਬੁਰਾ ਹੋਇਆ ਪਿਆ। ਅਤੇ ਸਰੀਰ ਵੇਖੋ ਤੁਸੀਂ ਉਹਦੇ ਬੱਚੇ ਦਾ, ਸਾਰਾ ਉਹਦਾ ਸਰੀਰ ਉਹਦਾ ਸੁੱਕਿਆ ਪਿਆ। ਜਿਹੜੀ ਮੈਂ ਤੁਹਾਨੂੰ ਪਹਿਲਾਂ ਫੋਟੋ ਕੀਤੀ ਸੀ, ਉਹ ਵੀ ਫੋਟੋ ਵੇਖੋ ਉੱਤੇ ਕਿਵੇਂ ਅਤੇ ਹੁਣ ਵੇਖੋ ਕਿਵੇਂ ਆ। ਸਾਰਿਆਂ ਨੇ ਹੈਲਪ ਕਰੋ, ਇਹਨਾਂ ਦੇ ਘਰੇ ਜਾ ਕੇ, ਪਿੰਡ ਮੰਡਲਾ, ਇਹਨਾਂ ਦੇ ਘਰੇ ਆਓ ਅਤੇ ਇਹਨਾਂ ਨੂੰ ਹੌਸਲਾ ਦਿਓ ਅਤੇ ਇਹਨਾਂ ਦੀ ਕੋਈ ਵੱਧ ਤੋਂ ਵੱਧ ਜਿੰਨੀ ਜਿੰਨੀ ਮਦਦ ਹੁੰਦੀ ਹੈ ਇਹਨਾਂ ਦੀ ਮਦਦ ਕਰੋ, ਇਹਨਾਂ ਨੂੰ ਹੌਸਲਾ ਦਿਓ। ਮੇਰੀ ਆਹੀ ਇੱਕ ਬੇਨਤੀ ਆ ਕਿ ਇਹਨਾਂ ਨੂੰ ਹੌਸਲਾ ਦਿਓ ਪਲੀਜ਼ ਪਲੀਜ਼। ਵੇਖੋ ਤੁਸੀਂ ਅੱਗੇ ਅੱਗੇ, ਅਤੇ ਬਹੁਤ ਗੱਲਾਂ ਕੀਤੀਆਂ ਸੀ ਇਹਨਾਂ ਵਿਚਾਰਿਆਂ ਨੇ ਕਿ ਇਹ ਤਾਂ ਆ ਕੇ ਰੋਣ ਲੱਗ ਪਏ, ਅਤੇ ਇਹਨਾਂ ਦੀ ਮਦਰ ਵੀ ਅਤੇ ਸਾਰਾ ਪਰਿਵਾਰ ਹੈ। ਵੇਖੋ ਤੁਸੀਂ, ਇਹ ਮੈਂ YouTube 'ਤੇ ਵੀ ਸ਼ੇਅਰ ਕਰੂੰਗਾ, YouTube 'ਤੇ ਸ਼ੇਅਰ ਮੈਂ ਕਰਦਾ ਅਤੇ ਤੁਸੀਂ ਵੀ ਅਗਾਂਹ ਸ਼ੇਅਰ ਕਰਿਓ। ਅਤੇ ਆਪਣੇ ਸਾਰਾ ਗੱਲਬਾਤ ਹੋਈ ਸੀਗੀ ਅਤੇ ਆਪਣੇ ਮੈਂਬਰ ਅਤੇ ਮੈਂਬਰ ਨੂੰ ਇਕੱਠੇ ਮੈਂਬਰ ਇਕੱਠੇ ਕੀਤੇ ਅਤੇ ਫਿਰ ਬੁਲਾਇਆ ਗਿਆ ਸਾਰਿਆਂ ਨੂੰ ਅਤੇ ਸਾਰਿਆਂ ਨੇ ਵੇਖੋ ਬੱਚੇ ਦੀ ਪੂਰੀ ਹੈਲਪ। ਅਤੇ ਤੁਸੀਂ ਵੀ ਬਹੁਤ ਸਾਰੀ ਮਦਦ ਕਰਨੀ ਆ। ਅਤੇ ਜਿਨ੍ਹਾਂ ਨੇ ਵੀ ਮੇਰੇ ਭਰਾਵਾਂ ਨੇ, ਮੇਰੇ ਵੀਰਾਂ ਨੇ, ਮੇਰੀਆਂ ਭੈਣਾਂ ਨੇ, ਜਿਹਨੇ ਵੀ ਹੈਲਪ ਕਰਨੀ ਆ, ਉਹ ਕਮੈਂਟਾਂ 'ਚ ਪਲੀਜ਼ ਲਿਖ ਦੇਵੇ ਹੈਲਪ। ਅਤੇ ਪਲੀਜ਼ ਮੈਂ ਉਹਨਾਂ ਨੂੰ ਇੱਕ ਨੰਬਰ ਸੈਂਡ ਕਰੂੰਗਾ, ਜੀਪੇ ਗੂਗਲ ਪੇ ਨੰਬਰ ਸੈਂਡ ਕਰੂੰਗਾ ਜਾਂ ਫਿਰ ਉਹਨਾਂ ਦਾ ਪਰਸਨਲ ਸੈਂਡ ਨੰਬਰ ਸੈਂਡ ਕਰੂੰਗਾ। ਉਹਨਾਂ 'ਚ ਤੁਸੀਂ ਪੈਸੇ ਪਾ ਕੇ ਅਤੇ ਉਹਨਾਂ ਦੀ ਮਦਦ ਕਰ ਸਕਦੇ ਹੋ। ਤੁਹਾਡੀ ਇਹੀ ਇੱਕ ਬੇਨਤੀ ਆ, ਜੇ ਤੁਸੀਂ ਬੱਚੇ ਦੀ ਮਿਹਨਤ ਮਦਦ ਕਰਤੀ ਤਾਂ ਤੁਹਾਡਾ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਫਾਇਦਾ ਹੋਊਗਾ ਤੇ ਇਹ ਬੱਚੇ ਦੀ ਮਦਦ ਕਰ ਦਿਓ ਤੁਸੀਂ। ਤੇ ਵੇਖੋ ਤੁਸੀਂ ਬੱਚੇ ਦਾ ਹਾਲਤ, ਆਹ ਘਰ ਆ ਉਹਨਾਂ ਦਾ, ਜਿਹਨਾਂ ਦੇ ਮਾਤਾ ਪਿਤਾ ਦਾ ਘਰ ਵੇਖ ਲਓ ਤੁਸੀਂ। ਆਹ ਘਰ ਆ ਪਿੰਡ ਮੰਡਲਾ। ਜ਼ਰੂਰ ਆਉਣਾ ਸਾਰਿਆਂ ਨੇ, ਮਦਦ ਤੇ ਹੌਸਲਾ ਦੇ ਕੇ ਜਾਣਾ ਤੇ ਮਦਦ ਕਰਨੀ ਆ ਉਹਨਾਂ ਦੀ। ਤੇ ਵੇਖੋ ਤੁਸੀਂ ਸਾਰਿਆਂ ਨੇ, ਆਹ ਖਬਰ ਸਾਰਿਆਂ ਨੂੰ ਅਗਾਂਹ ਅਗਾਂਹ ਸ਼ੇਅਰ ਵੀ ਕਰ ਦਿਓ ਸਾਰੇ ਜਣੇ, ਕਿਉਂਕਿ ਇਹ ਖਬਰ ਹੈਗੀ ਬਾਹਲੀ ਜ਼ਿਆਦਾ ਜ਼ਰੂਰੀ। ਕਮਰੇ ਦੇ ਵਿੱਚ ਇਹਨਾਂ ਨੇ ਰਸੋਈ ਬਣਾਈ ਆ। ਰਸੋਈ ਬਣਾ ਕੇ ਵਿੱਚ ਇਹਨਾਂ ਨੇ ਗੈਸ ਸਿਲੰਡਰ ਸਾਰਾ ਕੁਝ ਰੱਖਿਆ, ਵਿੱਚ ਹੀ ਰੋਟੀ ਪਕਾਉਂਦੇ ਆ। ਆਹ ਇੱਕ ਨਿੱਕਾ ਜਿਹਾ ਕਮਰਾ ਇਹਨਾਂ ਦਾ, ਵੇਖੋ ਤੁਸੀਂ। ਵੀਡੀਓ ਨੂੰ ਅਗਾਂਹ ਤੇ ਅਗਾਂਹ ਜ਼ਰੂਰ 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 ਸ਼ੇਅਰ ਕਰਨੀ ਹੈ ਤਾਂ ਕਿ ਬੱਚੇ ਦੀ ਜ਼ਰੂਰ ਹੈਲਪ ਹੋ ਚਲੇ ਤੇ ਬੱਚਾ ਹੋ ਜਾਏ ਠੀਕ। ਤੇ ਇਹੀ ਹੱਥ ਬੰਨ੍ਹ ਕੇ ਸਾਡੇ ਕੋਲ ਮੈਂ ਦੁਬਾਰਾ ਫੇਰ ਕਹਿੰਦਾ ਕਿ ਬੱਚੇ ਦੀ ਜ਼ਰੂਰ ਮਦਦ ਕਰਿਓ ਜਿੰਨੀ ਹੋ ਸਕਦੀ, ਜਿੰਨੀ ਤੋਂ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਉਨੀ ਮਦਦ ਕਰਿਓ ਬੱਚੇ ਦੀ। ਤੇ ਆਹ ਬੱਚੇ ਦੀ ਦਾਦੀ ਮਾਂ, ਤੇ ਵੇਖੋ ਇਹਨਾਂ ਦੀ ਵੀ ਲੜਿਆ ਸੱਪ ਪੈਰ ਤੇ। ਇਹ ਵਿਚਾਰੇ ਬਹੁਤ ਇਹ ਵੀ ਟੈਨਸ਼ਨ ਲਈ ਬੈਠੇ ਆ, ਇਹਨਾਂ ਦੇ ਮਾਤਾ ਪਿਤਾ, ਇਹਨਾਂ ਦੀ ਦਾਦੀ ਟੈਨਸ਼ਨ ਲੈਂਦੇ ਆ। ਘਰ ਆ ਸਾਰਾ ਵਿਹੜਾ ਇਹਨਾਂ ਦਾ, ਪਿੰਡ ਮੰਡਲਾ। ਜ਼ਰੂਰ ਆਉਣਾ ਸਾਰਿਆਂ ਨੇ ਹੌਸਲਾ ਦੇਣ। ਧੰਨਵਾਦ।